Gill Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਾਰੇ ਭਰਾਵਾਂ ਦੇ ਲਈ ਇੱਕ ਬਹੁਤ ਵਧੀਆ ਸ਼ਾਨਦਾਰ ਚੰਗੀ ਬਲੱਡ ਲਾਈਨ ਦਾ ਜਿਹੜਾ ਬੁੱਲ ਖਰੀਦਿਆ। ਤੇ ਪਹਿਲਾਂ ਤਾਂ ਸਾਰੇ ਫੇਸਬੁੱਕ, YouTube channel ਵਾਲੇ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਦੋ ਤਿੰਨ ਦਿਨ ਤੋਂ ਬੜਾ ਫੋਨ ਆ ਰਿਹਾ ਸੀ, ਫੋਟੋ ਪਾਈ ਸੀ ਇਹਦੀ ਵੀ ਬਾਈ ਜੀ ਇਹ ਬੁੱਲ ਕਿਹੜਾ ਆ ਤੇ ਇਹਦੀ ਡਿਟੇਲ ਦੱਸੋ, ਇਹਦੇ ਪਿੰਡ ਬਾਰੇ ਦੱਸੋ। ਤੇ ਅੱਜ ਜਿਹੜੇ ਫਿਰੋਜ਼ਪੁਰ ਇਲਾਕੇ ਦੇ ਵਿੱਚ ਨੀਲੀ ਰਾਵੀ ਦਾ ਬੜਾ ਰੁਝਾਨ ਹੋਣ ਕਾਰਨ ਚੰਗੇ ਚੰਗੇ ਬੁੱਲ ਜਿਹੜੇ ਵਾਪਸ ਕੀਤੇ ਆ ਆਪਦੇ ਬੈਲਟ ਦੇ ਵਿੱਚ, ਤੇ ਉਹਨਾਂ ਦੇ ਲਈ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਬੁੱਲ ਅਸੀਂ ਹੋਰ ਜਿਹੜਾ ਮਾਰਕੀਟ ਦੇ ਵਿੱਚ ਲੈ ਕੇ ਆਏ ਆ ਤੇ ਕਰਦੇ ਆ ਬਾਈ ਜੀ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਪ੍ਰੋਪਰ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਵਧਾਈਆਂ ਜੀ।
ਤੁਹਾਨੂੰ ਵਧਾਈਆਂ ਵੀਰੇ ਤੁਹਾਨੂੰ।
ਤੇ ਬਾਈ ਜੀ ਇਹ ਫਿਰ ਆਪਾਂ ਬੁੱਲ ਸੇਲ ਕਰਤਾ ਜੀ?
ਹਾਂਜੀ ਵੀਰੇ, ਸਾਨੂੰ ਬੁੱਲ ਸੇਲ ਕਰ।
ਤੇ ਬਾਈ ਜੀ ਇਹ ਆਪਣਾ ਪਿੰਡ ਤੇ ਐਡਰੈਸ ਦੱਸਿਓ ਜੀ।
ਆਪਣਾ ਪਿੰਡ ਫਤਿਹਗੜ੍ਹ ਗਹਿਰੀ ਜੀ।
ਹਾਂਜੀ,
ਹਾਂ, ਗੁਰੂ ਸਾਹਿਬ ਆਪਣਾ ਡਿਸਟ੍ਰਿਕਟ ਪੈਂਦੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ ਜੀ।
ਹੂੰ।
ਤੇ ਬਾਈ ਜੀ ਇਹਦੇ ਜਿਹੜੀ ਲਾਈਨ ਆ ਸਟਾਰਟਿੰਗ ਤੋਂ, ਉਹਦੇ ਬਾਰੇ ਦੋ ਚਾਰ ਗੱਲਾਂ ਕਰੀਏ ਆਪਾਂ।
ਇਹ ਆਪਣੇ ਵੀ ਜਾਂਦੇ ਹੀ ਆ ਗਹਿਰੀ ਵਾਲੇ ਬੁੱਲ ਇੱਕ ਤਾਂ ਆਪਣੇ ਕੋਲ ਹੀ ਸੀ ਗਹਿਰੀ ਵਾਲਾ ਬੁੱਲ।
ਹਾਂਜੀ ਹਾਂਜੀ,
ਹਾਂ, ਇਹ ਉਸੇ ਰਵੇ ਚੋਂ ਹੀ ਆ।
ਉਸੇ ਰਵੇ ਚੋਂ, ਉਸੇ ਰਵੇ ਦੇ ਵਿੱਚੋਂ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਇਹਦੀ ਕੁਆਲਿਟੀ ਵੀ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਤਾਂ ਨਾਲ ਭਰਾ ਖੜੇ ਆ, ਇਹਨਾਂ ਨੂੰ ਵੀ ਵਧਾਈਆਂ ਹੋਣ ਤੇ ਇਹਨਾਂ ਨਾਲ ਵੀ ਦੋ ਚਾਰ ਵਿਚਾਰ ਕਰਦੇ ਆ। ਤੇ ਆ ਫੜਾ ਦੇ ਬੈਕ ਬੜੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਕਿਰਪਾ ਜੀ ਮਹਾਰਾਜ ਦੀ।
ਤੇ ਬਾਈ ਜੀ ਆਪਣਾ ਨਾਮ ਕੀ ਹੈ ਜੀ?
ਨਾਮ ਭਗਵਾਨ ਸਿੰਘ,
ਤੇ ਪਿੰਡ ਜੀ?
ਪਿੰਡ ਮਹਿਮਾ, ਫਿਰੋਜ਼ਪੁਰ।
ਪਿੰਡ ਮਹਿਮਾ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਨੀਲੀ ਰਾਵੀ ਤੇ ਆਪਾਂ ਕੰਮ ਸਟਾਰਟ ਕੀਤਾ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਵਧਾਈਆਂ ਜੀ ਸਾਰਿਆਂ ਨੂੰ।
ਤੁਹਾਨੂੰ ਵੀਰ ਵਧਾਈਆਂ।
ਤੇ ਅੱਜ ਜਿਹੜਾ ਬੁੱਲ ਲਿਆ ਜੀ ਆਪਾਂ, ਤੇ
ਬੜੀ ਮਿਹਰਬਾਨੀ ਤੁਹਾਡੀ, ਬੜਾ ਭੱਜ ਨੱਸ ਕੇ ਚਲੋ ਮਹਾਰਾਜ ਨੇ ਮਿਹਰ ਕਰਤੀ।
ਹਾਂਜੀ, ਤੇ ਹੁਣ ਫਿਰ ਇਹਦਾ ਆਪਾਂ ਸੀਮਨ ਵੀ ਤਿਆਰ ਕਰਨਾ।
ਜ਼ਰੂਰ ਜੀ, ਜ਼ਰੂਰ ਕਰਾਂਗੇ।
ਸੀਮਨ ਜਿਹੜਾ ਉਹ ਵੀ ਤਿਆਰ ਹੋਊਗਾ। ਦੂਸਰੀ ਗੱਲ ਇਹ ਆ, ਡਾਇਰੈਕਟ ਕ੍ਰੋਸਿੰਗ ਦੇ ਲਈ ਵੀ ਛੱਡਿਆ ਜਾਊਗਾ। ਡਾਇਰੈਕਟ ਕ੍ਰੋਸਿੰਗ ਦੀ ਜਿਹੜੀ ਫੀਸ ਆ ਉਹ ਤਿੰਨ ਹਜ਼ਾਰ ਰੁਪਈਆ ਜਿਹੜੀ ਇਹਦੀ ਫੀਸ ਲਈ ਜਾਊਗੀ। ਤੇ ਜਿਹੜਾ ਸੀਮਨ ਸਟਰਾ ਹੋਊਗਾ ਤਿਆਰ ਹੋ ਕੇ ਉਹ ਵੀ ਮਾਰਕੀਟ ਦੇ ਵਿੱਚ ਆਊਗਾ। ਸੀਮਨ ਦਾ ਰੇਟ ਵੀ ਜਿਹੜਾ ਜੈਨੂਅਨ ਰੱਖਿਆ ਜਾਊਗਾ। ਉਹਦੇ ਬਾਰੇ ਵੀ ਮੈਂ ਦੋ ਚਾਰ ਗੱਲਾਂ ਕਰ ਦਿੰਦਾ।
ਨਾਮ ਜਿਹੜਾ ਇਹਦਾ ਰੱਖਤਾ ਜੀ ਗਹਿਰੀ ਵਾਲਾ ਦੋ, ਗਹਿਰੀ ਵਾਲਾ ਦੋ।
ਤੇ ਜਿਹੜਾ ਬੁੱਲ ਅੱਜ ਖਰੀਦ ਲਿਆ, ਇਹਦੇ ਬਾਰੇ ਦੋ ਚਾਰ ਕੁਆਲਿਟੀਆਂ ਦੀ ਜੇ ਗੱਲ ਕਰੀਏ, ਇਹਦੀ ਕੁਆਲਿਟੀ ਦੇਖੋ। ਅੱਖ ਦੀ ਗੱਲ ਕਰੀਏ ਤੇ ਅੱਖਾਂ ਦੀ ਜਿਹੜੀ ਕੁਆਲਿਟੀ ਬਹੁਤ ਸੋਹਣੀ, ਸਾਫ਼ ਸੁਥਰੀ, ਚੈੱਕ ਕਰ ਸਕਦੇ ਹੋ ਤੁਸੀਂ। ਤਿੰਨ ਪਰਤਾਂ ਦੇ ਵਿੱਚ ਅੱਖ ਆ, ਦੂਸਰੀ ਅੱਖ ਵੀ ਬਿਲਕੁਲ ਸਾਫ਼ ਸੁਥਰੀ, ਸਿੰਗ ਬਿਲਕੁਲ ਗੋਲ ਕੁੰਡਾ, ਮਾਰਕਿੰਗ ਜਿਹੜੀ ਚਾਰੇ ਪੈਰਾਂ ਤੇ, ਧੁੰਨੀ ਕੋਲੀ ਤੋਂ ਸਾਫ਼। ਤੇ ਦੂਸਰੀ ਗੱਲ ਆਪਾਂ ਹੋਰ ਕਰਦੇ ਹਾਂ ਜੀ, ਜਿਹੜਾ ਮੂਤਰੀ ਦੀ ਗੱਲ ਕਰੀਏ ਉਹ ਵੀ ਬਿਲਕੁਲ ਡਾਊਨ। ਤੇ ਪਿਛਲੀ ਸਾਈਡ ਤੋਂ ਜੇ ਦਿਖਾਈਏ, ਸਾਹਣ ਬਹੁਤ ਚੌੜਾ ਜ਼ਬਰਦਸਤ, ਟੈਸਟੀਕਲ ਬਣਤਰ ਜਿਹੜੀ ਉਹ ਵੀ ਤੁਸੀਂ ਦੇਖ ਸਕਦੇ ਹੋ।
ਹੋ ਜਾ
ਬਹੁਤ ਢਿੱਲਾ ਰੱਖੋ ਮਾੜਾ ਜਿਹਾ।
ਢਿੱਲਾ ਢਿੱਲਾ।
ਟੈਸਟੀਕਲ ਬਣਤਰ ਵੀ ਬਹੁਤ ਸਾਫ਼ ਆ ਇਹਦੀ ਤੇ ਦੂਰੇ ਖੁੱਡੇ ਦਾ ਮਾਲੀ ਆ। ਇਹ ਸਾਹ ਦੇ ਬੜੇ ਭਰਾ ਫੈਨ ਨੇ ਤੇ ਸਾਰੇ ਭਰਾਵਾਂ ਦੇ ਅੱਜ ਖੁਸ਼ੀ ਜਿਹੜੀ ਸਾਰੇ ਭਰਾਵਾਂ ਨਾਲ ਸਾਂਝੀ ਕਰਦੇ ਆ ਵੀ ਜਿਹੜਾ ਅੱਜ ਬੁੱਲ ਆ ਇਹ ਖਰੀਦ ਲਿਆ ਤੇ ਮਾਰਕੀਟ ਦੇ ਵਿੱਚ ਇਹਨੂੰ ਡਾਇਰੈਕਟ ਕ੍ਰੋਸਿੰਗ ਦੇ ਲਈ ਵੀ ਛੱਡਿਆ ਜਾਊਗਾ ਤੇ ਨਾਲ ਹੀ ਇਹਦਾ ਸੀਮਨ ਸਟਰਾ ਵੀ ਤਿਆਰ ਹੋਣਗੇ।
ਖੁੱਲ੍ਹਾ ਹੀ ਢਿੱਲਾ ਹੀ ਮੈਂ ਤਾਂ ਇੱਧਰੋਂ ਛੱਡਿਆ।
ਇਹਦੇ ਬੱਚੇ ਜਿਹੜੇ ਉਹ ਵੀ ਭਰਾ ਉਹਨਾਂ ਦੇ ਕੋਲ ਹੈਗੇ ਆ, ਉਹਨਾਂ ਬਾਰੇ ਵੀ ਜਾਣਕਾਰੀ ਪਾਵਾਂਗੇ। ਤੇ ਜੇ ਸਿੰਗ ਗੱਲ ਕਰੀਏ, ਨੀਲੀ ਦਾ ਸਿੰਗ ਬਿਲਕੁਲ ਕੁੰਡਾ ਗੋਲ ਚੈੱਕ ਕਰ ਸਕਦੇ ਆ, ਮੱਥੇ ਤੋਂ ਨੀਵਾਂ ਰਿੰਗ ਵਾਲਾ ਸਿੰਗ ਆ ਤੇ ਬਾਡੀ ਬਣਤਰ ਵੱਲੋਂ ਵੀ ਸਾਹਣ ਬਹੁਤ ਚੰਗਾ। ਤੇ ਇਹਨੂੰ ਤੋਰ ਕੇ ਵਿਖਾਉਣੇ ਆ ਬਾਈ, ਤੋਰਿਓ ਗਾਂਹ ਨੂੰ। ਉਹ ਜਿਹੜਾ ਸਾਹਣ ਦੀ ਕੁਆਲਿਟੀ ਤੋਰ ਬਹੁਤ ਸੋਹਣੀ ਆ, ਟੈਸਟੀਕਲ ਬਣਤਰ ਚੈੱਕ ਕਰ ਸਕਦੇ ਹੋ। ਫੱਟੀ ਦੀ ਚੜਾਈ ਗੱਲ ਕਰੀਏ ਜੇ, ਫੱਟੀ ਵੇਖ ਸਕਦੇ ਹੋ, ਪੂਛ ਜਿਹੜੀ ਅੱਧਿਓਂ ਜ਼ਿਆਦਾ ਵਾਈਟ ਤੇ ਥੱਲੇ ਖਹਿੰਦੀ ਆ ਧਰਤੀ ਨਾਲ। ਤੁਹਾਡੇ ਵਾਸਤੇ ਜਵਾਨੋ ਅੱਜ ਇੱਕ ਹੀਰਾ ਲਿਆਂਦਾ ਕੱਢ ਕੇ। ਇਹ ਹੀਰੇ ਮਗਰ ਲੱਗਿਆਂ ਨੂੰ ਬੜਾ ਟਾਈਮ ਹੋ ਗਿਆ ਸੀ ਤੇ ਪਰ ਭਰਾ ਨੇ ਵੀ ਅੱਜ ਇੱਕ ਆਪਣੇ ਨਾਲ ਨਾ ਜਿਹੜਾ ਵਾ ਵਾਅਦਾ ਕੀਤਾ ਸੀ ਤੇ ਭਰਾਵਾਂ ਵਾਲੀ ਕੀਤੀ, ਪਰ ਭਰਾ ਨੇ ਇਹ ਗੱਲ ਕਹੀ ਸੀ ਵੀ ਬਾਈ ਗਿੱਲ ਜੇ ਝੋਟਾ ਦਊਂਗਾ ਤੈਨੂੰ ਦਊਂਗਾ, ਨਹੀਂ ਤੇ ਤੇਰੇ ਪੁੱਛੇ ਬਿਨਾਂ ਝੋਟਾ ਨਹੀਂ ਦਿੰਦਾ।
ਸਾਨ ਹੀ ਕੀਤਾ ਇੱਕ।
ਉਹਦੇ ਬਾਰੇ ਗੱਲ ਕਰੀਏ ਬਾਈ, ਕਿੰਨਾ ਟਾਈਮ ਹੋ ਗਿਆ ਮੈਨੂੰ ਇਹ ਸਾਹਣ ਮਗਰ ਆਉਂਦੇ ਨੂੰ, ਮਾੜਾ ਦੱਸਿਓ।
ਮੇਰੇ ਖਿਆਲ 'ਚ ਆਪਾਂ ਪਹਿਲਾਂ ਵੀਡੀਓ ਪਾਈ ਸੀ ਇਹਦੀ ਵੀਰੇ, ਹੋ ਗਿਆ ਸਾਲ ਡੇਢ ਸਾਲ ਹੋ ਗਿਆ, ਉੱਪਰ ਹੋ ਗਿਆ।
ਡੇਢ ਸਾਲ ਤੋਂ ਉੱਪਰ ਹੋ ਗਿਆ।
ਹਾਂ, ਤੁਸੀਂ ਆਪਣੇ ਪੇਜ ਤੇ ਹੀ ਵੀਡੀਓ ਮੈਨੂੰ ਲੱਗਦਾ ਉਸ ਤੋਂ ਬਾਅਦ ਹੀ ਤੁਹਾਡੇ ਆਪਣੀ ਗੱਲ ਹੁੰਦੀ ਰਹਿੰਦੀ ਹੈ ਮਤਲਬ।
ਉਸ ਤੋਂ ਬਾਅਦ ਮੇਰੇ ਹਿਸਾਬ ਦੇ ਮੈਂ ਹਾਂਜੀ ਹਾਂਜੀ ਉਸ ਤੋਂ ਬਾਅਦ ਤੁਹਾਨੂੰ ਮੇਰੇ ਹਿਸਾਬ ਦੇ ਕੋਈ ਮੈਂ ਪੰਦਰਾਂ ਦਸ ਪੰਦਰਾਂ ਗੇੜੇ ਤਾਂ ਪੱਕੇ ਹੀ ਲੱਗ ਗਏ ਮੇਰੇ, ਤੇ ਬਾਈ ਵੀ ਨਹੀਂ ਮਿਲਦਾ ਸੀ ਕਿਤੇ ਆਉਣਾ ਤੇ ਫੋਨ ਤੇ ਗੱਲ ਹੋਣੀ ਤੇ ਉਹ ਨਹੀਂ ਸੀ ਕੰਮ ਸੂਤ ਪੈਂਦਾ।
ਚਲੋ ਹੂੰ
ਤੇ ਅੱਜ
ਹੂੰ ਇਹਦੇ ਕਰਮ ਸੀ ਬਈ, ਹੁਣ ਅੱਜ ਦਾ ਦਿਨ ਇਹਦੇ ਵਾਸਤੇ ਲਿਖਿਆ ਸੀ ਬਾਈਆਂ ਕੋਲੇ ਜਾਣ ਦਾ।
ਹਾਂਜੀ ਤੇ ਅੱਜ ਭਰਾ ਨੂੰ ਫਿਰ ਵਧਾਈਆਂ ਦੋਹਰੀਆਂ ਤੇਰੀਆਂ। ਭਰਾ ਦਾ ਹੀ ਸਾਹਣ ਆ, ਜਦੋਂ ਮਰਜ਼ੀ ਆਵੇ ਆਪਾਂ ਨੂੰ ਕੋਈ ਚੱਕਰ ਨਹੀਂ, ਇਹਨਾਂ ਦਾ ਹੀ ਸਾਹਣ ਆ, ਇਹਨਾਂ ਦੇ ਘਰੇ ਤੇ ਆਪਣੇ ਘਰੇ ਇੱਕੋ ਹੀ ਗੱਲ ਆ।
ਨਹੀਂ ਕੋਈ ਨਹੀਂ ਬਾਈ, ਤੁਹਾਨੂੰ ਵਾਧਾ ਕਰੇ ਪ੍ਰਮਾਤਮਾ।
ਤੇ ਅੱਜ ਬਾਈ ਸਾਹਣ ਫਿਰ ਖਰੀਦ ਲਿਆ ਤੇ ਮਾਰਕੀਟ ਦੇ ਵਿੱਚ ਆਪਾਂ ਲੈ ਕੇ ਆਵਾਂਗੇ ਇਹਨੂੰ। ਤੇ ਸਾਰੇ ਭਰਾਵਾਂ ਦਾ ਬੜਾ ਧੰਨਵਾਦ ਜਿਹੜਾ YouTube channel ਨੂੰ ਪਿਆਰ ਕਰਦੇ ਆ, ਤੇ ਬਹੁਤ ਬਹੁਤ ਮੁਬਾਰਕਾਂ ਬਾਈ ਜੀ ਸਾਰਿਆਂ ਨੂੰ। ਤੇ ਹੁਣ ਜਿਹੜੀ ਆਪਣੇ ਪੁਰਾਣੇ ਸਮੇਂ ਤੋਂ ਜਿਹੜੀ ਰਸਮ ਚੱਲਦੀ ਆ ਉਹ ਜੀ ਬਾਈ ਜੀ ਹੁਣੀ ਝੋਲੀ ਦੇ ਵਿੱਚ ਰੱਸਾ ਪਾਉਣਗੇ ਤੇ ਬਾਈ ਹੁਣੀ ਅੱਗੋਂ ਫੜਨਗੇ ਜੀ।
ਆਹ ਲਓ, ਪਰਮਾਤਮਾ ਤੁਹਾਨੂੰ ਵਾਧਾ ਕਰੇ।
ਲਿਓ ਜੀ, ਬੋਲੇ ਸੋ ਨਿਹਾਲ ਕਾਲ।
ਸਤਿ ਸ੍ਰੀ ਅਕਾਲ।
ਪ੍ਰਮਾਤਮਾ ਮਿਹਰ ਕਰੇ ਜੀ, ਤੰਦਰੁਸਤੀਆਂ ਬਖਸ਼ੇ ਤੇ ਗਾ ਮਾਰਕੀਟ ਦੇ ਵਿੱਚ ਚੰਗਾ ਨਾਂ ਬਣਾਵੇ ਮਾਲਕਾਂ ਦਾ। ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਸਟਾਰਟਿੰਗ ਕਰੀਏ ਬੱਚਿਆਂ ਤੋਂ ਤੇ ਇੱਕ ਇਹਦੀ ਝੋਟੀ ਦੱਸ ਦਿਓ ਜੀ ਕਿਹੜੀ ਹੈ ਜੀ।
ਹਾਂਜੀ ਵੀਰੇ, ਇੱਕ ਗੱਲ ਕੀਤੀ ਪਿੱਛੇ ਜੀ, ਤੇ ਉਹ ਸ਼ਾਇਦ ਤੁਸੀਂ ਜਾਣਦੇ ਹੋ ਬਾਈ ਲੱਖਾ, ਹਾਂ ਉਹਦੇ ਕੋਲੇ ਗਈ ਹੈ ਜੀ।
ਹਾਂਜੀ, ਲੱਖਾ ਕਵਾਲ ਲੱਖੇ ਕਵਾਲੇ ਕੋ ਗਈ ਬਾਈ ਕੋਲ।
ਹਾਂਜੀ,
ਤੇ ਦੂਸਰੀ ਝੋਟੀ ਜਿਹੜੀ ਉਹ ਕਿਹਦੀ ਹੈ ਜੀ?
ਉਹ ਆਪਣੇ ਗਹਿਰੀ ਮਾਲੀ ਦੀ ਹੈ ਜੀ ਉਹ ਤਾਂ।
ਅੱਛਾ, ਉਹ ਗਈ ਤੇ ਆ ਵੀ ਬੱਚਾ ਇਹਦਾ ਹੀ।
ਹਾਂ, ਇਹ ਕੱਟਾ ਇਹਦਾ ਐਸ ਮਾਲੀ ਦਾ ਜੀ, ਇਹਦਾ ਇਹਦੀ ਮਾਂ ਮਤਲਬ ਉਹ ਖੜੀ ਅੰਦਰ।
ਠੀਕ ਹੈ ਜੀ। ਇਹ ਬਾਈ ਜੀ ਇੱਕ ਆ ਬੱਚਾ ਆਇਆ ਹਨਾ ਜੀ, ਇਹ ਕਾਲੀ ਮੈਂਹ ਚੋਂ ਆਇਆ ਹਨਾ ਜੀ।
ਇਹ ਕਾਲੀ ਮੈਂ ਚੋਂ ਆਇਆ ਜੀ, ਉਹ ਮੈਂ ਵੀ ਅੰਦਰ ਖੜੀ, ਉਹ ਨਾਲ ਹੀ ਸਾਹਮਣੇ।
ਕਾਲੀ ਮੈਂ ਮੈਂ ਵੀ ਮੱਝ ਵੀ ਵਿਖਾ ਦਿੰਦੇ ਆ ਤੇ ਕਾਲੀ ਮੱਝ ਦੇ ਵਿੱਚੋਂ ਬੱਚਾ ਆਇਆ ਜੀ, ਡੋਮੀਨੇਟਡ ਸਾਹਣ ਕਹਿ ਸਕਦੇ ਆ।
ਹਾਂਜੀ
ਬਾਈ ਇਹਦੀ ਜ਼ਬਾਨ ਮਾੜੀ ਚੈੱਕ ਕਰਾਇਓ ਮੂੰਹ ਖੋਲ ਕੇ।
ਜ਼ੁਬਾਨ ਦੀ ਕੁਆਲਿਟੀ ਬਿਲਕੁਲ ਗੁਲਾਬੀ ਆ, ਗੁਲਾਬੀ ਜ਼ਬਾਨ ਆ, ਦੇਖ ਸਕਦੇ ਸਾਰੇ ਭਰਾ, ਅੰਦਰੋਂ ਬਿਲਕੁਲ ਗੁਲਾਬੀ ਆ। ਤੇ ਮਾਂ ਵੀ ਦੇਖ ਲਓ ਜੀ, ਆਹ ਮਾਂ ਆ।
ਉਹ ਮਾਂ ਖੜੀ ਹੈ।
ਤੇ ਸਾਰਿਆਂ ਨੂੰ ਵਧਾਈਆਂ ਜੀ। ਤੇ ਆ ਵੀ ਬਾਈ ਕੋਲ ਜਾਨਵਰ ਬਹੁਤ ਚੰਗੇ ਚੰਗੇ ਵਧੀਆ ਕੁਆਲਿਟੀ ਦੇ ਜਾਨਵਰ ਆ। ਤੇ ਬਹੁਤ ਧੰਨਵਾਦ ਭਰਾ ਦਾ, ਅਸੀਂ ਬੜਾ ਧੰਨਵਾਦ ਕਰਦੇ ਹਾਂ ਦੂਰਾ ਤੀਰਾ, ਕਿਉਂਕਿ ਭਰਾ ਨੇ ਆਪਾਂ ਨੂੰ ਮਾੜੀ ਦਾ। ਝੋਲੀ ਦੇਖੋ ਕੱਟੀ ਦੀ, ਮਾੜੀ ਕਰਾਇਓ ਵੀਰੇ ਚੈੱਕ।
ਹਾਂ ਵਾਪਸ।
ਜਿਹੜੀਆਂ ਕਿੰਨੇ ਚਿਰ ਦੀ ਹੋ ਗਈ ਬਾਈ ਇਹ?
ਇਹ ਦੋ ਸਾਲ ਦੇ ਅੰਦਰ ਬਾਹਰ ਹੋਊਗੀ ਵੀਰੇ,
ਦੋ ਸਾਲ ਦੇ ਅੰਦਰ ਬਾਹਰ ਹੋ ਗਈ। ਤੇ ਝੋਲੀ ਵੇਖੋ ਝੋਟੀ ਦੀ, ਬਹੁਤ ਚੰਗੀ ਸਾਫ ਸੁਥਰੀ ਝੋਲੀ ਆ, ਪਿੱਠ ਪੁੜੇ ਵੱਲੋਂ ਵੀ ਸਾਫ ਆ। ਤੇ
ਕਿਉਂਕਿ ਇਸ ਤੋਂ ਬਾਅਦ ਹੀ ਉਹ ਮੱਝ ਸੂਈ ਹੈ, ਮਤਲਬ ਦੋ ਸਾਲ ਦੀ ਹੋ ਗਈ ਉਹ, ਦੋ ਸਾਲ ਦੀ ਕੱਟੀ ਹੋ ਗਈ ਹੈ।
ਦੋ ਸਾਲ ਦੀ ਹੋ ਗਈ ਹੈ ਨਾ ਜੀ।
ਹਾਂ
ਤੇ ਬਾਈ ਕੀ ਕਹਿਣਾ ਚਾਹੁੰਦੇ ਮਾਰਕੀਟ ਦੇ ਵਿੱਚ ਵੀ ਸੀਮਨ ਇਹਦਾ ਆਊਗਾ ਤੇ ਵਰਤਨ ਭਰਾ ਖੁਸ਼ ਹੋ ਗਏ?
ਹਾਂ, ਨਹੀਂ ਨਹੀਂ ਵਰਤਣ ਵੀਰੇ, ਬਾਕੀ ਤਾਂ ਚੀਜ਼ ਵੇਖ ਕੇ ਪਤਾ ਲੱਗ ਜਾਂਦਾ।
ਹਾਂਜੀ ਤੇ
ਹਾਂ, ਕੋਈ ਇਹਦੇ 'ਚ ਕੋਈ ਭੁੱਲ ਤਾਂ ਹੈ ਨਹੀਂ, ਕਿਹੜਾ ਵੀ ਆਪਾਂ ਕਿਹੜਾ ਕੋਈ ਲੁਕੋ ਕੇ ਆਪਾਂ ਇਹ ਵੇਚਣਾ ਸੀਮਨ ਇਹਦਾ।
ਹਾਂਜੀ ਹਾਂਜੀ ਚੰਗਾ ਮਾਲੀ ਆ। ਤੇ ਭਰਾ ਕਹਿੰਦਾ ਵੀ ਥੋੜ੍ਹਾ ਜਿਹਾ ਬਾਹਰ ਖੇਤੀਬਾੜੀ ਦਾ ਵਾਹੀ ਦਾ ਕਰਕੇ ਰੁਝਾਨ ਜ਼ਿਆਦਾ।
ਹਾਂ ਹਾਂ, ਇਹਦੇ ਬੱਚੇ ਹੋਰ ਵੀ ਹੈਗੇ, ਉਹ ਤੁਹਾਨੂੰ ਮੈਂ ਫੋਟੋਆਂ ਦੇ ਦੂੰਗਾ ਤੁਹਾਨੂੰ, ਤੁਸੀਂ ਵੀਡੀਓ ਬਣਾਉਣੀਆਂ ਜਾਂ।
ਹਾਂਜੀ, ਉਹ ਨਾਲ ਆਪਾਂ WhatsApp attach ਕਰ ਦਿਆਂਗੇ।
ਹਾਂਜੀ ਹਾਂਜੀ, ਅਤੇ ਬਹੁਤ ਸੋਹਣੇ ਬੱਚੇ ਆਉਂਦੇ। ਬਾਕੀ ਦੁੱਧ 'ਤੇ ਕਰਮਾਂ ਵਾਲੀ ਇਹ ਝੋਟੀ ਜਾਂ ਹੋਰ ਵੀ ਹੈਗੀਆਂ ਇੱਕ ਦੋ, ਜਦੋਂ ਆਉਣਗੀਆਂ ਆਪਾਂ ਉਦੋਂ ਵੀ ਕਲੀਅਰ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਇਹ ਠੀਕ ਹੈ। ਤੇ ਬਾਈ ਇਹਦੀਆਂ ਭੈਣਾਂ ਵੀ ਚੰਗੇ ਦੁੱਧ 'ਤੇ ਚੱਲਦੀਆਂ ਪਈਆਂ ਹਨਾ ਜੀ।
ਹਾਂਜੀ ਹਾਂਜੀ, ਉਹ ਤੁਸੀਂ ਵੀਡੀਓ ਕੀਤੀ ਹੈ ਤੁਸੀਂ ਇਹਨਾਂ ਦੀ।
ਅੰਕਲ ਜੀ ਉਹਨਾਂ ਕੋਲੇ ਸਰਦਾਰ, ਹਾਂ ਜੀ, ਸਰਪੰਚ ਸਾਹਿਬ ਕੋਲ, ਤੁਹਾਡੇ ਮਾਮਾ ਜੀ ਕੋਲ ਗਏ ਸੀ ਅੱਜ ਤੋਂ ਕੁਝ ਦਿਨ ਪਹਿਲਾਂ, ਅੱਜ ਹੀ ਵੀਡੀਓ ਅਪਡੇਟ।
ਹਾਂਜੀ ਹਾਂਜੀ ਹਾਂਜੀ, ਹਾਂ, ਜਿਹੜੀ ਦੋ ਥਣੀ ਝੋਟੀ ਜਿਹੜੀ ਅਤੇ ਜਾਂ ਹੋਰ ਵੀ ਝੋਟੀਆਂ ਇਹਦੀਆਂ ਹੈਗੀਆਂ, ਚੰਗੇ ਦੁੱਧ 'ਤੇ ਚੱਲਦੀਆਂ ਪਈਆਂ।
ਹਾਂਜੀ ਹਾਂਜੀ, ਜਿਹੜੀਆਂ ਭੈਣਾਂ ਇਹਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬੜਾ ਧੰਨਵਾਦ ਜੀ, ਧੰਨਵਾਦ ਭਰਾ, ਮਿਹਰਬਾਨੀ।
ਹਾਂ।
ਓਕੇ।
ਜਗ੍ਹਾ ਮਾਰ ਕੇ।